ਬੰਦੇ ਬਣ ਜਾਓ, ਠੇਕਾ ਵਧਾਤਾ ਯਾਰ, ਲੈ ਦਸ ਹਜ਼ਾਰ ਬੈਠੇ ਹੀ ਠੇਕਾ ਵਧਾ ਦੇਣ ਲੱਗੇ। ਮੇਰੇ ਵੀਹ ਕਿੱਲੇ ਤੇਰੇ ਕੋਲੇ ਜ਼ਮੀਨ ਆ, ਤੁਹਾਡਾ ਭੈਣ ਚੋ ਪੈਂਹਠ ਸੱਤਰ ਹਜ਼ਾਰ ਨਾਲ ਢਿੱਡ ਹੀ ਨਹੀਂ ਭਰਦਾ, ਦੱਸ।
ਉਹ ਫਿਰ ਜ਼ਮੀਨ ਆਪਣੀ ਜ਼ਮੀਨ ਚੰਦ ਨਹੀਂ ਬੈਠਾ ਯਾਰ ਬਖਤੌਰ, ਕਿ ਜ਼ਮੀਨ ਦੀ ਗੱਲ ਨਾ ਇਹਦੇ ਨਾਲ ਕਰੀਏ। ਇਹ ਮੈਂ ਸੁਣਿਆ ਵੀ ਪਿੰਡ ਦੇ ਵਿੱਚ ਦੂਜਿਆਂ ਨਾਲੋਂ ਵੱਧ ਰੇਟ ਤੇ ਜ਼ਮੀਨ ਲੈਂਦਾ। ਹੋਰ ਕੀ ਹਾਲ ਚਾਲ ਚੰਦ?
ਉਹ ਕਿਵੇਂ ਬਖਤੌਰਿਆ?
ਠੀਕ ਠਾਕ, ਵਧੀਆ। ਹੋਰ ਕੀ ਬਣਦਾ ਅੱਜ ਕੱਲ?
ਉਹ ਗੁਰੂਆ ਮੇਰੇ ਖੇਤ ਕੀ ਕਰਦਾ ਅੱਜ?
ਉਹ ਮੈਂ ਵੈਸੇ ਹੀ ਆ ਕੇ ਇਧਰੋਂ ਗੇੜਾ ਕੱਢਦਾ ਤੇ ਮੇਰੇ ਮਨ ਦੇ ਵਿੱਚ ਐਤਕੀ ਆਇਆ ਯਾਰ, ਮੈਂ ਕਿਹਾ ਵੀ ਜ਼ਮੀਨ ਦਿੰਨੇ ਆ ਚੰਦ ਨੂੰ।
ਕਿਵੇਂ ਮੈਨੂੰ?
ਹਾਂ ਯਾਰ, ਉਹ ਸਗਰਾਣੇ ਵਾਲੇ ਨੂੰ ਦੇਈ ਦੀ ਉਹ ਬੰਦ।
ਮੈਂ ਤਾਂ ਅੱਗੇ ਕੀ ਨਾ ਗੁਰੂਆ, ਸਗਰਾਣੇ ਵਾਲਿਆਂ ਨੂੰ ਕਿੱਥੇ ਤੀਜੇ ਪਿੰਡ ਤੋਂ ਜ਼ਮੀਨਾਂ ਦਿੰਦਾ ਫਿਰਦਾ, ਕਦੀ ਸਾਨੂੰ ਵੀ ਪੁੱਛ ਲਿਆ ਕਰ, ਅਸੀਂ ਵੀ ਬੈਠੇ ਪਿੰਡ 'ਚ।
ਉਹ ਯਾਰ ਪਿਛਲੀ ਵਾਰ ਤਾਂ ਸੀ ਉਹਦੇ ਕੋਲੇ ਪਚੱਤਰ ਹਜ਼ਾਰ ਨੂੰ।
ਪਚੱਤਰ ਹਜ਼ਾਰ ਨੂੰ ਗੁਰੂਆ ਠੇਕਾ ਹੀ ਬੜਾ ਦਿੰਦੇ ਆ, ਤਾਂ ਹੀ ਤਾਂ ਉਜੜੇ ਖੜੇ ਪਤੰਦਰ
ਹਾਂ, ਐਤਕੀ ਉਹ ਉਹ ਐਤਕੀ ਵੀ ਮੈਨੂੰ ਕਹਿੰਦੇ ਸੀ ਬਾਈ ਪਚਾਸੀ ਹਜ਼ਾਰ ਰੁਪਇਆ ਦੇ ਦਾਂਗੇ। ਮੈਂ ਹਾਂ,
ਸਗਰਾਣੇ ਵਾਲੇ। ਕਿਹਦੇ ਕੋਲ ਸੀ ਪਿਛਲੀ ਵਾਰੀ?
ਉਹ ਬੰਤ ਕੋਲੇ।
ਅੱਛਾ, ਬੰਤ ਨੇ ਤੈਨੂੰ ਪਿਛਲੀ ਵਾਰੀ ਪਚੱਤਰ ਦਿੱਤਾ ਤੇ ਐਰ ਕੀ ਕਿੰਨਾ ਦਿੰਦੇ?
ਹਾਂ, ਐ ਐਤਕੀ ਪਚਾਸੀ ਹਜ਼ਾਰ ਰੁਪਇਆ।
ਉਹ ਲੈ ਗਏ, ਉਹ ਬੈ ਗਏ ਸਾਡੇ ਲਵਾਣੇ ਵਾਲੇ ਨੂੰ ਲੈ ਗਿਆ ਸਗਰਾਣਾ।
ਗੁਰੂਆ ਉਹ ਮੈਂ ਤਾਂ
ਗੁਰੂਆ ਠੇਕਾ ਹੀ ਬੜਾ ਪਤੰਦਰਾ, ਠੇਕਾ ਹੀ ਬੜਾ, ਦੱਸ।
ਉਹ ਮੈਨੂੰ ਨਾ ਥੋੜਾ ਜਿਹਾ ਡਿਫਾਲਟਰ ਜਿਹਾ ਲੱਗਦਾ ਬੰਦਾ। ਮੈਂ ਕਿਹਾ ਵੀ ਕਿਤੇ ਨਾ ਵੀ ਪੈਸੇ ਨਾ ਦਿੱਤੇ ਜਾਣ। ਮੈਂ ਨਾ ਤੈਨੂੰ ਕੋਈ ਦੋ ਹਜ਼ਾਰ ਰੁਪਇਆ ਘੱਟ ਦੇ ਦੂੰ, ਤਿਰਾਸੀ ਹਜ਼ਾਰ ਦੇ ਦੇ।
ਤਿਰਾਸੀ ਹਜ਼ਾਰ ਨੂੰ ਤੇਰੀ ਪੈਲੀ ਮੈਂ ਲਵਾਂ?
ਹਾਂ, ਤੇ ਆਪਣੀ ਜ਼ਮੀਨ ਵੀ ਬਹੁਤ ਚੰਗੀ ਆ, ਐ ਪੁੱਠੇ ਹੱਥ ਨਾਲ ਸੁੱਟ ਕੇ ਆ ਜੀ, ਉਹ ਸਾਰਾ ਕੁਝ ਉਹਦੇ ਤੜਕੇ ਨੂੰ ਉੱਗਿਆ ਲੱਗ- ਮਿਲੂਗਾ ਤੈਨੂੰ।
ਅੱਛਾ
ਹਾਂ,
ਅੱਛਾ, ਵੀ ਤੈਨੂੰ ਬੰਤ ਨੇ ਪਿਛਲੀ ਵਾਰੀ ਲਈ ਸੀ ਪਚੱਤਰ ਹਜ਼ਾਰ ਨੂੰ, ਐਰ ਕੀ ਤੈਨੂੰ ਕਿੰਨੇ ਦਿੰਦਾ?
ਪਚੱਤਰ ਹਜ਼ਾਰ ਨੂੰ ਪੈਲੀ ਸੀ ਆਪਣੀ ਇਧਰ, ਪਚਾਸੀ ਹਜ਼ਾਰ ਰੁਪਇਆ ਉਹਨੇ ਕਹਿ ਤਾ।
ਪਚਾਸੀ ਹਜ਼ਾਰ ਨੂੰ।
ਉਹ ਕਹਿੰਦਾ ਜੇ ਕੋਈ ਹੋਰ ਵੀ ਮਾੜੀ ਮੋਟੀ ਹੋਈ ਤਾਂ ਮੈਨੂੰ ਦੱਸ ਦੀ, ਵੀ ਹੋਰ ਕਿਸੇ ਨੂੰ ਨਾ ਦੇ ਦੇ।
ਫਿਰ ਤੂੰ ਉਹਨਾਂ ਨੂੰ ਦੇ ਦੇ ਯਾਰ, ਫਿਰ ਮੇਰੇ ਕੋਲ ਕੀ ਲੈਣਾ, ਇੰਨਾ ਠੇਕਾ ਦਿੰਦੇ, ਫਿਰ ਮੈਨੂੰ ਦੋ ਹਜ਼ਾਰ ਘੱਟ ਕਾਹਤੋਂ ਦਿੰਦਾ?
ਉਹ ਯਾਰ ਮੈਨੂੰ ਐ ਵੀ ਕਿਤੇ ਵੀ ਪੈਸੇ ਨਾ ਕਿਤੇ ਦਿੱਤੇ ਦਿੱਤੇ ਜਾਣ ਉਹਨਾਂ ਤੋਂ, ਵੀ ਰੇਟ ਥੋੜਾ ਜਿਹਾ ਵੱਧ ਗਿਆ, ਵੀ ਰੇਟ ਤਾਂ ਵੱਧ ਦੇਈ ਜਾਂਦੇ ਆ, ਵੀ ਮੁੜ ਕੇ ਉਹਨਾਂ ਦੇ ਜੇ ਠੇਕਾ ਠੁਕਾ ਨਾ ਪੂਰਾ ਦਿੱਤਾ ਗਿਆ ਤੇ ਫਿਰ ਐਵੇਂ ਲੜਾਂਗੇ ਉਹਨਾਂ ਨਾਲ।
ਅੱਛਾ ਚੱਲ ਠੀਕ ਆ, ਆਪਣੇ ਬਖਤੌਰਿਆ ਗੱਲ ਸੁਣ ਮੇਰੀ, ਮੈਨੂੰ ਦੇ ਸੋਚਣ ਦਾ ਟਾਈਮ, ਤੇ ਕੱਲ ਨੂੰ ਤੂੰ ਇਸ ਵੇਲੇ ਆ ਸਕਦਾ ਮੇਰੇ ਕੋਲੇ?
ਹੂੰ ਅੱਛਾ, ਕੱਲ ਨੂੰ ਇਹ ਵੇਲੇ ਆ ਜਾਊਂਗਾ ਤੇ ਤੂੰ ਵੇਖ ਲਈ, ਕੋਈ ਗੱਲ ਨਹੀਂ ਤੇਰੇ ਨਾਲ।
ਹਾਂ ਨਹੀਂ ਨਹੀਂ ਤੂੰ ਕੱਲ ਨੂੰ ਮੇਰੀ ਗੱਲ ਸੁਣ, ਮੈਂ ਘਰੇ ਵੀ ਰਾਇ ਕਰਨੀ ਆ।
ਹੂੰ
ਪਚਾਸੀ ਹਜ਼ਾਰ ਤਾਂ ਜ਼ਿਆਦੇ, ਚੱਲ ਕੋਈ ਗੱਲ ਨਹੀਂ, ਅਸੀਂ ਹਿਸਾਬ ਕਿਤਾਬ ਲਾ ਕੇ ਜੇ ਠੇਕਾ ਇੰਨਾ ਨਿਕਲਿਆ ਤੇ ਹਿਸਾਬ ਕਿਤਾਬ ਲਾ ਕੇ ਤੈਨੂੰ ਅਸੀਂ ਕੱਲ ਨੂੰ ਦੱਸ ਦਾਂਗੇ, ਠੀਕ ਹੈ?
ਹੂੰ ਹੂੰ ਚੱਲ ਠੀਕ ਹੈ, ਤੂੰ ਮੈਨੂੰ ਹੁਣ ਦੱਸ ਦੇ, ਇਹ ਨਾ ਮੈਨੂੰ ਰੱਖ ਨਾ ਦੇ ਮੈਨੂੰ ਪੈਲੀ ਤੋਂ।
ਹਾਂ ਮੈਂ ਤੈਨੂੰ ਕਹਿ ਤਾ ਯਾਰ, ਤੂੰ ਮਾਨਤਾ ਨਾਲ ਮੇਰੇ ਕੋਲੇ ਆਇਆ, ਠੀਕ ਆ, ਪਰ ਤੂੰ ਇੱਕ ਵਾਰ ਕੱਲ ਨੂੰ ਮੇਰੇ ਕੋਲੇ ਆਈ ਜ਼ਰੂਰ, ਠੀਕ ਆ?
ਹਾਂ, ਚੱਲ ਆ ਜਾਊਂਗਾ ਮੈਂ ਤੇਰੇ ਕੋਲ ਸ਼ਾਮ ਨੂੰ। ਠੀਕ, ਚੱਲ ਠੀਕ।
ਚੱਲ ਠੀਕ ਆ ਫਿਰ, ਹੈਂ ਚਾਹ ਪਾਣੀ ਪੀਣਾ ਦੱਸ।
ਨਾ ਨਾ, ਬਸ ਮਿਹਰਬਾਨੀ, ਤੇ ਮੈਨੂੰ ਦੱਸ ਦੇ ਕੱਲ ਨੂੰ, ਇਹ ਮੈਂ ਮੁੜ ਕੇ ਫਿਰ ਅਗਲਾ।
ਚੱਲ ਠੀਕ, ਉਹ ਕੋਈ ਨਹੀਂ ਕੋਈ ਨਹੀਂ ਭਰਾ, ਤੂੰ ਮੇਰੇ ਕੋਲੇ ਆਇਆ, ਕੋਈ ਨਹੀਂ ਜ਼ਰੂਰ, ਤੇ ਕੱਲ ਨੂੰ ਤੈਨੂੰ ਕਲੀਅਰ ਕਰ ਦਾਂਗੇ।
ਬਸ ਠੀਕ, ਬਸ ਠੀਕ, ਚੱਲ ਠੀਕ ਆ, ਕੱਲ ਨੂੰ ਮਿਲਦੇ ਆ ਫਿਰ।
ਜੰਗ ਯਾਰ ਕਮਾਲ ਯਾਰ, ਬੰਤ ਨੇ ਇੰਨਾ ਰੇਟ ਲਾਤਾ ਬਖਤੌਰੇ ਦੀ ਪੈਲੀ ਦਾ ਤੇ ਫਿਰ ਵੀ ਬਖਤੌਰਾ ਮੇਰੇ ਕੋਲੇ ਕਿਉਂ ਆਇਆ? ਯਾਰ ਪੁੱਛੀਏ ਤਾਂ ਸਹੀ ਬੰਤ ਨੂੰ ਵੀ ਆਖਰਕਾਰ ਗੱਲ ਕੀ ਆ, ਉਹਨੇ ਪਿਛਲੇ ਸਾਲ ਕੀ ਠੇਕੇ ਲਈ ਐ, ਇਸ ਸਾਲ ਸੱਚੀ ਪਤੰਦਰ ਨੇ ਪਚਾਸੀ ਹਜ਼ਾਰ ਦੇਤਾ ਯਾਰ, ਕਮਾਲ ਹੋ ਗਈ, ਇੰਨਾ ਠੇਕਾ ਦੇ ਕੇ ਬਚੂਗੀ। ਲਾਈਏ ਯਾਰ ਹਨਾ ਬੰਤ ਨੂੰ ਲਾਈਏ। ਹੈਲੋ, ਹਾਂ ਬੰਤ ਬੋਲਦਾ? ਬੰਤ ਯਾਰ ਨਾ ਆਪਣੇ ਪਿੰਡ ਆ ਇੱਕ ਵਾਰਾਂ ਲਵਾਣੇ ਵਾਲੀ, ਮੇਰੇ ਖੇਤ ਆ ਜੀ ਚੰਗਾ, ਹੁਣੇ ਆ ਜਾ, ਪੰਦਰਾਂ ਵੀਹ ਮਿੰਟਾਂ ਚ ਆ ਜਾ, ਕੰਮ ਆ ਕੋਈ ਬੜਾ ਜ਼ਰੂਰੀ।
ਹੋਰ ਚੰਦ ਬਈ, ਕੀ ਹਾਲ ਨੇ?
ਵਧੀਆ ਬਾਈ ਬੰਤ, ਕਿੱਦਾਂ?
ਵਧੀਆ ਵਧੀਆ ਬਈ, ਵਧੀਆ।
ਬਾਈ ਮਿਹਰਬਾਨੀ ਤੂੰ ਆਇਆ ਇੱਕ ਫੋਨ ਤੇ।
ਹੋਰ? ਵਧੀਆ ਵਧੀਆ। ਹੋਰ ਘਰੇ ਠੀਕ ਆ ਬਈ ਸੀ?
ਵਧੀਆ ਵਧੀਆ, ਚੜ੍ਹਦੀ ਕਲਾ।
ਹਾਂਜੀ।
ਮੈਂ ਨਾ ਇੱਧਰ ਦੇਖ, ਬਖਤੌਰੇ ਦੀ ਜ਼ਮੀਨ ਤੂੰ ਵਾਹੁਣਾ ਠੇਕੇ ਲਈ ਆ?
ਹਾਂਜੀ। ਹਾਂ ਬਈ।
ਪਿਛਲੇ ਸਾਲ ਕੀ ਰੇਟ ਲਈ ਸੀ?
ਪਿਛਲੇ ਸਾਲ ਬਈ ਮੈਂ ਲਈ ਸੀ ਪੈਂਹਠ ਹਜ਼ਾਰ ਨੂੰ।
ਪਿਛਲੇ ਸਾਲ ਤੂੰ ਬਖਤੌਰੇ ਦੀ ਪੈਲੀ ਪੈਂਹਠ ਹਜ਼ਾਰ ਨੂੰ ਲਈ ਸੀ?
ਹਾਂਜੀ।
ਅੱਛਾ, ਤੇ ਇਸ ਸਾਲ ਤੂੰ ਕੀ ਗੱਲ ਕੀਤੀ ਹੈ?
ਕੋਈ ਵੀ ਨਹੀਂ ਬਈ, ਇਸ ਸਾਲ ਮੈਨੂੰ ਕਹਿੰਦਾ ਸੀਗਾ ਵੀ ਪੈਲੀ ਦਾ ਥੋੜਾ ਮਤਲਬ ਵੱਧ ਰੇਟ ਚਾਹੀਦਾ ਮੈਨੂੰ।
ਹਾਂ,
ਤੇ ਮੈਂ ਬਈ ਨੂੰ ਕਿਹਾ, ਮੈਂ ਕਿਹਾ ਵੀ ਵੱਧ ਤੋਂ ਵੱਧ ਸੱਤਰ ਹਜ਼ਾਰ ਰੁਪਇਆ ਦੇ ਸਕਦਾ ਮੈਂ, ਇਦੋਂ ਵੱਧ ਨਹੀਂ, ਵੀ ਇਦੋਂ ਵੱਧ ਪੈਲੀ ਹੈ ਨਹੀਂ ਗੀ ਉਹਦੀ।
ਮੇਰੀ ਗੱਲ ਸੁਣ ਬੰਤ, ਬੰਦਾ ਮੇਰੇ ਕੋਲੇ ਆਇਆ ਸੀ ਕਿਉਂਕਿ ਮੇਰੀ ਆਦਤ ਇਹ ਆ ਵੀ ਜੇ ਕਿਸੇ ਨੇ ਪੈਲੀ ਠੇਕੇ ਲਈ ਆ ਉਹ ਕਿਉਂ ਛੱਡਦਾ ਤੇ ਕਿਉਂ ਨਹੀਂ ਲੈ ਰਿਹਾ, ਜੇਕਰ ਉਹਦੇ ਕੋਲ ਉਹ ਰੱਖਣਾ ਚਾਹੁੰਦਾ ਤੇ ਮੈਂ ਕਿਸੇ ਦੀ ਪੈਲੀ ਕਦੀ ਠੇਕੇ ਨਹੀਂ ਰੱਖੀ।
ਹੂੰ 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 ਹੂੰ
ਮੈਂ ਤੈਨੂੰ ਤਾਂ ਬੁਲਾਇਆ ਵੀ ਮੈਨੂੰ ਉਹ ਦਿੰਦਾ ਪੈਲੀ ਠੇਕੇ।
ਅੱਛਾ।
ਤੇ ਇੱਕ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਉਹਦੇ 'ਚ ਫਸਲ ਕਿਵੇਂ ਹੁੰਦਾ ਤੇ ਇੱਕ ਮੈਂ ਪੁੱਛਣਾ ਸੀ ਠੇਕਾ।
ਹੂੰ ਹੂੰ
ਪਰ ਉਹ ਬੰਦਾ ਮੈਨੂੰ ਕਹਿੰਦਾ ਆਣ ਕੇ ਬਖਤੌਰਾ ਬਖਤੌਰਾ ਕਹਿੰਦਾ ਵੀ ਬੰਤ ਕੋਲੇ ਪੈਲੀ ਪਚੱਤਰ ਹਜ਼ਾਰ ਨੂੰ ਸੀ ਪਿਛਲੇ ਸਾਲ, ਐਰ ਕੀ ਉਹ ਮੈਨੂੰ ਪਚਾਸੀ ਦਿੰਦਾ ਤੇ ਮੈਂ ਉਹਨੂੰ ਪੈਲੀ ਦੇਣੀ ਨਹੀਂ ਕਿਉਂਕਿ ਉਹ ਦਾਬੂ ਹੋ ਗਿਆ ਤੇ ਮੈਨੂੰ ਲੱਗਦਾ ਵੀ ਉਹ ਤੋਂ ਠੇਕਾ ਮਿਲਣਾ ਨਹੀਂ।
ਅੱਛਾ। ਨਾ। ਹੂੰ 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 ਹੂੰ
ਤੂੰ ਮੈਨੂੰ ਸਹੀ ਸਹੀ ਦੱਸ, ਕਿਤੇ ਝੂਠ ਤਾਂ ਨਹੀਂ ਮਾਰਦਾ ਤੂੰ?
ਬਈ ਮੈਂ ਤੈਨੂੰ ਸਹੀ ਗੱਲ ਦੱਸੀ ਨਾ, ਮੈਂ ਝੂਠ ਕੀ ਮਾਰ ਕੇ ਕੀ ਕਰਨਾ। ਠੀਕ ਹੈ, ਆਪਣਾ ਮਿਲ ਵਰਤਨ ਹੈਗਾ, ਗਾਂਹ ਵੀ ਆਪਾਂ ਵਰਤਣਾ, ਹੁਣ ਵੀ ਵਰਤਦੇ ਆ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਵੀ ਮੈਂ ਪਹਿਲਾਂ ਪਹਿਲੀ ਉਹਦੀ ਪੈਂਹਠ ਹਜ਼ਾਰ ਨੂੰ ਲੈਂਦਾ ਸੀ, ਇਸ ਵਾਰੀ ਮੈਨੂੰ ਮਿਲਿਆ ਤੇ ਉਹ ਮੈਨੂੰ ਕਹਿੰਦਾ ਮੈਨੂੰ ਚਾਹੀਦਾ ਰੇਟ ਵੱਧ।
ਹਾਂ, ਵੱਧ
ਤੇ ਮੈਂ ਉਹਨੂੰ ਕਿਹਾ ਬਈ ਤੇਰੀ ਪੈਲੀ ਹੈਗੀ ਆ, ਵੱਧ ਤੋਂ ਵੱਧ ਸੱਤਰ ਹਜ਼ਾਰ ਤੱਕ ਠੇਕਾ ਤੈਨੂੰ ਮਿਲ ਸਕਦਾ, ਇਦੋਂ ਵੱਧ ਨਹੀਂ।
ਸੱਤਰ ਹਜ਼ਾਰ। ਅੱਛਾ ਅੱਛਾ,
ਠੀਕ ਹੈ, ਮੋਟਰ ਉਹਦੇ ਖੇਤ 'ਚ ਹੈਗੀ ਹੈ, ਪਰ ਬੋਰ ਬੈਠਾ ਹੋਇਆ, ਮੋਟਰ ਵੀ ਐਂ ਵੀ ਪਾਣੀ ਛੱਡਦੀ ਹੈ, ਬਹੁਤ ਜੱਬ ਕਰਨਾ ਪੈਂਦਾ ਬਈ।
ਹਾਂ, ਅੱਛਾ ਵੀ, ਅੱਛਾ ਅੱਛਾ ਅੱਛਾ
ਠੀਕ ਹੈ, ਤੇ ਸੱਤਰ ਹਜ਼ਾਰ ਤੋਂ ਵੱਧ ਤਾਂ ਉਹਦੀ ਪੈਲੀ ਲੈਣ ਵਾਲਾ ਹੈ ਨਹੀਂਗਾ।
ਅੱਛਾ, ਤੂੰ ਯਾਨੀ ਕਿ ਸੱਤਰ ਹਜ਼ਾਰ ਤੋਂ ਵੱਧ ਨਹੀਂ ਦੇਣੇ।
ਨਹੀਂ ਦੇਣਾ ਬਈ।
ਕੱਲ ਨੂੰ ਉਹਨੇ ਮੇਰੇ ਕੋਲੇ ਆਉਣਾ, ਮੈਂ ਉਹਨੂੰ ਬੁਲਾਇਆ, ਆਹ ਗੱਲ ਜਿਹੜੀ ਤੂੰ ਮੈਨੂੰ ਕਹੀ ਆ ਉਹਦੇ ਕੋਲੇ ਕਹਿ ਸਕਦਾ?
ਹਾਂ ਹਾਂ। ਹੂੰ।
ਦੱਸਾਂ ਕੀ ਗੱਲ ਆ, ਇੱਧਰ ਦੇਖ ਵੀ ਵੇਖ ਤੂੰ ਵੀ ਬੰਦੇ ਦਾ ਢਿੱਡ ਨਹੀਂ ਭਰਦਾ, ਦੱਸ ਵੀ ਪੈਂਹਠ ਨੂੰ ਤੈਨੂੰ ਦਿੱਤੀ ਤੇ ਮੈਨੂੰ ਪਚੱਤਰ ਨੂੰ ਕਹੀ ਜਾਂਦਾ, ਉਹ ਤਾਂ ਮੈਨੂੰ ਠੱਗਣ ਨੂੰ ਫਿਰਦਾ ਹੈ।
ਕਹਿ ਸਕਦਾ ਬਈ ਮੈਂ, ਮੈਨੂੰ ਕੀ ਲਾ। ਹੂੰ ਹੂੰ ਉਹੀ ਤਾਂ ਗੱਲ ਆ। ਹੂੰ ਹੂੰ ਨਾ ਨਾ ਬਈ, ਆਪਾਂ ਪੈਂਹਠ ਦੀ ਲੈਂਦੇ ਆ।
ਤੇ ਜੇ ਮੈਂ ਤੈਨੂੰ ਨਾ ਪੁੱਛਦਾ ਤੇ ਅੱਸੀ ਹਜ਼ਾਰ ਉਹਨੂੰ ਮੈਂ ਦੇ ਹੀ ਦੇਣਾ ਸੀਗਾ ਹੈਨਾ।
ਹਾਂ ਹਾਂ, ਉਹ ਤਾਂ ਹੈ ਹੀ ਹੈ। ਹਾਂ ਹਾਂ,
ਤੂੰ ਐਂ ਕਰ, ਕੱਲ ਨੂੰ ਆਈ ਮੇਰੇ ਕੋਲੇ ਚੰਗਾ, ਤੇ ਮਿਹਰਬਾਨੀ ਵੀਰ, ਚਾਹ ਪਾਣੀ ਕੋਈ?
ਠੀਕ ਹੈ ਬਈ, ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਦੇ। ਨਾ ਨਾ, ਬਸ ਬਈ, ਧੰਨਵਾਦ।
ਚੱਲ ਫਿਰ ਕੱਲ ਨੂੰ ਆਈ ਜ਼ਰੂਰ, ਮੈਂ ਤੈਨੂੰ ਫੋਨ ਕੀਤਾ ਨਾ ਤੇ ਤੂੰ ਉਦੋਂ ਆ ਜੀ।
ਠੀਕ ਹੈ ਠੀਕ ਹੈ ਬਈ, ਜਦੋਂ ਮਰਜ਼ੀ ਹਾਜ਼ਰ ਹੋ ਜਾਂਗੇ, ਕੋਈ ਨਹੀਂ।
ਉਹਨੇ ਨਾ ਕੱਲ ਕੱਲ ਨੂੰ ਸ਼ਾਮ ਨੂੰ ਮੇਰੇ ਕੋਲੇ ਹੋਣਾ ਤੇ ਆ ਜੀ ਮੇਰਾ ਵੀਰ ਚੰਗਾ।
ਠੀਕ ਹੈ ਬਈ, ਕੋਈ ਗੱਲ ਨਹੀਂ ਵੀਰੇ, ਸ਼ਾਮ ਨੂੰ ਮਿਲਣਾ ਹੀ ਹੈ ਮੈਂ।
ਚੱਲ ਠੀਕ ਆ ਫਿਰ, ਹੈਂ, ਓਕੇ।
ਚਲੋ ਠੀਕ ਹੈ ਵੀਰੇ, ਓਕੇ।
ਯਾਰ ਕਮਾਲ ਹੋ ਗਈ, ਅੱਜ ਬਖਤੌਰਾ ਆਇਆ ਨਹੀਂ ਅਜੇ, ਬੜਾ ਬੰਦਾ ਚਤਰ ਨਿਕਲਿਆ ਯਾਰ, ਕਮਾਲ ਹੀ ਹੋ ਗਈ ਦਾ।
ਉਹ ਕਿਵੇਂ ਚੰਦ?
ਹੋਰ ਬਖਤੌਰਾ ਕੀ ਹਾਲ ਆ?
ਠੀਕ ਆ, ਕੀ ਸੋਚਿਆ ਫਿਰ?
ਮੈਂ ਬੜੀ ਉਮਰ ਲੰਮੀ ਤੈਨੂੰ ਯਾਦ ਹੀ ਕਰੀ ਜਾਂਦਾ ਸੀ।
ਹਾਂ
ਸੋਚਿਆ ਕੀ ਆ, ਜੇ ਬੰਤ ਤੈਨੂੰ ਪਚਾਸੀ ਹਜ਼ਾਰ ਰੁਪਇਆ ਦਿੰਦਾ ਦਿੰਦਾ ਤੂੰ ਕਹਿੰਦਾ ਹੈ, ਮੈਂ ਤੈਨੂੰ ਦਸ ਹਜ਼ਾਰ ਰੁਪਇਆ ਵੱਧ ਦਊਂ, ਪਚਾਨਵੇਂ ਦਊਂ, ਪਰ ਇੱਕ ਮੇਰੀ ਸ਼ਰਤ ਆ।
ਹਾਂ ਦਿੰਦਾ ਯਾਰ, ਮੈਨੂੰ ਉਹਨੇ ਕਿਹਾ ਦਿੰਦਾ ਪੈਲੀ। ਉਹ ਕਿਹੜੀ ਸ਼ਰਤ ਹੁਣ ਤੇਰੀ?
ਸ਼ਰਤ ਮੇਰੀ ਇਹ ਆ
ਹੂੰ
ਵੀ ਬੰਤ ਆਣ ਕੇ ਮੈਨੂੰ ਕਹਿ ਦੇ ਵੀ ਮੈਂ ਇਹਦੀ ਪੈਲੀ ਪਿਛਲੇ ਸਾਲ ਪਝੱਤਰ ਨੂੰ ਰੱਖੀ ਸੀ, ਇਸ ਸਾਲ ਪਚਾਸੀ ਨੂੰ ਰੱਖਦਾ, ਤੇ ਮੈਂ ਤੈਨੂੰ ਪਚਾਨਵੇਂ ਹਜ਼ਾਰ ਰੁਪਇਆ ਦਊਂ ਕਿੱਲੇ ਦਾ। ਬੋਲ ਮਨਜ਼ੂਰ ਆ?
ਓ ਯਾਰ ਤੂੰ ਉਹਦੇ ਤੋਂ ਕੀ ਲੈਣਾ ਪੈ, ਤੈਨੂੰ ਆਪ ਨੂੰ ਪਤਾ ਵੀ ਪੈਲੀ ਦੇ ਰੇਟ ਇੰਨੇ ਨੇ ਮਿਲੀ ਜਾਂਦੇ ਆ।
ਯਾਰ ਮਿਲੀ ਜਾਂਦੇ ਹੋਣਗੇ, ਮੈਂ ਕਦੋਂ ਕਹਿਣਾ ਯਾਰ।
ਉਹ
ਤੂੰ ਇੱਕ ਵਾਰ ਮੇਰੀ ਤਾਂ ਗੱਲ ਸੁਣ, ਮੇਰੀ ਨਾ ਬਖਤੌਰਿਆ ਗੱਲ ਸੁਣ ਲੈ, ਤੂੰ ਕਰਦਾ ਚੂਤ ਚਲਾਕੀਆਂ, ਮੇਰੀ ਆਦਤ ਨਹੀਂ ਚੂਤ ਚਲਾਕੀਆਂ ਕਰਨ ਦੀ।
ਪਤੰਦਰਾ ਚੂਚਲਾ ਕਿ ਮੈਂ ਤੇਰੇ ਕੋਲੇ ਚੱਲ ਕੇ ਆਇਆ, ਮੈਂ ਚੱਲ ਜ਼ਮੀਨ ਐਤਕੀ ਦਿੰਨੇ ਪਿੰਡ,
ਮੇਰੀ ਗੱਲ ਤਾਂ ਸੁਣ ਲੈ ਯਾਰ, ਫਿਰ ਮੇਰੀ ਉਹੀ ਗੱਲ ਯਾਰ ਤੁਹਾਡੀ ਦੱਸ ਵੀ ਪਿੰਡ ਦੇ ਬੰਦੇ ਨੇ ਅਸੀਂ ਕਦੋਂ ਕਹਿੰਦੇ ਆ ਯਾਰ, ਪਰ ਮੇਰੀ ਆਦਤ ਆ ਵੀ ਮੈਂ ਉਹ ਬੰਦਾ ਸਾਹਮਣੇ ਬੈਠੂਗਾ, ਉਹ ਆਣ ਕੇ ਤੈਨੂੰ ਜਵਾਬ ਦਊਗਾ ਵੀ ਮੈਂ ਤੇਰੀ ਪੈਲੀ ਨਹੀਂ ਰੱਖਣੀ, ਫਿਰ ਮੈਂ ਰੱਖੂੰਗਾ, ਠੀਕ ਹੈ ਕਿ ਨਹੀਂ?
ਮੈਂ ਕਿਹਾ ਪਿੰਡ ਦੇ ਬੰਦੇ ਨੂੰ ਪੈਲੀ ਦਿੰਨੇ।
ਇੱਕ ਮਿੰਟ ਬਹਿ ਜਾ, ਨਾਲੇ ਚਾਹ ਪੀਣ ਪੀਣੇ ਮੈਂ ਇਹਨੂੰ ਇੱਥੇ ਹੀ ਆ ਮੇਰੇ, ਮੈਂ ਫੋਨ ਕੀਤਾ ਸੀਗਾ ਤੇ ਆ ਜਾਂਦਾ।
ਅੱਛਾ
ਇੱਕ ਮਿੰਟ ਆ ਬੰਤ ਆਈ ਮਾੜਾ ਯਾਰ ਖੇਤ ਮਾੜਾ ਜਿਹਾ ਇੱਥੇ ਆ ਜਾ, ਆ ਜਾ ਆ ਜਾ, ਆ ਗਿਆ ਬਖਤੌਰਾ ਆ ਗਿਆ, ਬਸ ਦੋ ਮਿੰਟਾਂ ਚ ਆਉਂਦਾ। ਐ ਨਾ ਵੀ ਆਪਾਂ ਯਾਰ ਕਿਸੇ ਦੀ ਪੈਲੀ ਐ ਨਹੀਂ ਰੱਖੀ ਜਿੰਨਾ ਚਿਰ ਉਹਨੂੰ।
ਤੂੰ ਤਾਂ ਪਤੰਦਰਾ ਜੱਬੜ ਹੀ ਪਾ ਕੇ ਬਹਿ ਗਿਆ।
ਆ ਜਾ ਆ ਜਾ ਆ ਜਾ ਬੰਤ, ਕੀ ਹਾਲ ਆ? ਆ ਜਾ ਬਹਿ ਜਾ ਯਾਰ,
ਬਈ ਬਖਤੌਰੇ ਕੀ ਹਾਲ ਨੇ?
ਠੀਕ ਠਾਕ ਵਧੀਆ।
ਆ ਜਾ ਇੱਧਰ ਬਹਿ ਜਾ, ਇੱਧਰ ਬਹਿ ਜਾ। ਮੇਰੀ ਗੱਲ ਸੁਣ, ਕਿਉਂ ਬੰਤ ਤੂੰ ਰੱਖਣੀ ਪੈਲੀ ਇਹਦੀ ਕਿ ਨਹੀਂ?
ਬਈ ਮੈਂ ਇਹਦੇ ਨਾਲ ਗੱਲ ਕੀਤੀ ਸੀ ਵੀ ਮੈਂ ਸੱਤਰ ਹਜ਼ਾਰ ਤੋਂ ਵੱਧ ਠੇਕਾ ਨਹੀਂ ਦੇਣਾ ਗਾ।
ਸੱਤਰ ਹਜ਼ਾਰ ਤੋਂ।
ਹਾਂਜੀ।
ਗੱਲ ਸੁਣਾ ਬਖਤੌਰਿਆ, ਤੂੰ ਕਹਿੰਦਾ ਵੀ ਇਹ ਬੰਦਾ ਕਹਿੰਦਾ ਮੈਂ ਪਚਾਸੀ ਹਜ਼ਾਰ ਦਊਂਗਾ, ਪਿਛਲੇ ਸਾਲ ਤੂੰ ਕਹਿੰਦਾ ਪਝੱਤਰ ਹਜ਼ਾਰ, ਤੂੰ ਇੰਨਾ ਓਲਾ ਇੰਨੇ ਝੂਠ ਤਭਾਣ ਤੁਸੀਂ ਮਾਰਦੇ ਯਾਰ।
ਉਹ ਯਾਰ ਇਹਦਾ ਉਹ ਨਹੀਂ ਨਹੀਂ ਯਾਰ ਇਹ ਕਿਤੇ ਨਹੀਂ, ਮੈਂ ਇੱਕ ਦਿਨ ਖੇਤ ਆਇਆ, ਮੈਂ ਕਿਹਾ ਚੱਲ ਖੇਤ ਚੱਲਦੇ ਆਂ।
ਹਾਂ
ਇਹਦਾ ਡੈਡੀ ਫਿਰਦਾ ਸੀ ਇੱਥੇ ਤੇ ਮੈਂ ਉਹਨੂੰ ਆਖਿਆ ਵੀ ਪੈਲੀ, ਕਹਿੰਦਾ ਯਾਰ ਪੈਲੀ ਰੱਖਾਂਗੇ ਅਸੀਂ।
ਅੱਛਾ, ਉਹ ਯਾਰ ਤੇਰਾ ਡੈਡੀ ਸੱਚੀ ਇਹ ਗੱਲ ਕਹਿੰਦਾ ਵੀ ਦੱਸ?
ਬਈ ਮੇਰੀ ਗੱਲ ਸੁਣ, ਡੈਡੀ ਨੇ ਕਿਹਾ ਹੋਊਗਾ ਵੀ ਰੱਖਾਂਗੇ ਪੈਲੀ, ਪਰ ਡੈਡੀ ਨੇ ਰੇਟ ਰੇਟ ਦੀ ਗੱਲ ਹੋਈ ਸੀ ਤੇਰੀ ਡੈਡੀ ਨਾਲ?
ਉਹ ਕਹਿੰਦਾ ਸੀ ਯਾਰ ਜਿਹੜਾ ਰੇਟ ਚੱਲੂਗਾ ਆਪਾਂ ਦੇ ਦਾਂਗੇ।
ਉਹ ਮੇਰੀ ਮੇਰੀ ਗੱਲ ਸੁਣ ਲਾ, ਤੈਨੂੰ ਡਾਂਗਾਂ ਦੀ ਘਾਟ ਆ ਬਖਤੌਰਿਆ, ਡਾਂਗਾਂ ਦੀ ਘਾਟ ਆ ਤੈਨੂੰ, ਤੂੰ ਕਰਦਾ ਚੁਸਤ ਚਲਾਕੀਆਂ।
ਮੈਨੂੰ ਉਹਨੂੰ ਅੱਗੇ ਕਹਿੰਦਾ ਯਾਰ ਉਹ ਚੁਸਤ
ਇਹ ਤਾਂ ਉਹੀ ਸੀਗੇ ਜਿਹੜੇ ਲੈ ਲੂ ਜਾਂਦੇ ਸੀ। ਗੁਰੂਆ ਬੰਦਾ ਮੂੰਹ ਦੇ ਆ, ਤੇਰੇ ਮੂੰਹ ਦੇ ਕਰਾਦਾ, ਤੂੰ ਦਸ ਹਜ਼ਾਰ ਦਾ ਝੂਠ ਤਾਂ ਪਹਿਲਾਂ ਹੀ ਮਾਰੀ ਜਾਂਦਾ। ਗੁਰੂਆ ਵੀਹ ਕਿੱਲੇ ਤੇਰੇ ਕੋਲੇ ਜ਼ਮੀਨ ਆ, ਤੁਹਾਡਾ ਭੈਣ ਚੋ ਪੈਂਹਠ ਸੱਤਰ ਹਜ਼ਾਰ ਨਾਲ ਢਿੱਡ ਹੀ ਨਹੀਂ ਭਰਦਾ।
ਉਹ ਯਾਰ ਫਿਰ ਜ਼ਮੀਨ
ਦੱਸ ਯਾਰ, ਵਧੀਆ ਲੱਖ ਵਧੀਆ ਯਾਰ, ਲੋਕਾਂ ਦੇ ਨਾਲ ਹੀ ਆ, ਤੇਰੀ ਦਸ ਹਜ਼ਾਰ ਰੁਪਇਆ ਲੋਕਾਂ ਨਾਲ ਮਹਿੰਗੀ ਆ।
ਆਪਣੀ ਜ਼ਮੀਨ ਵੀ ਬਹੁਤ ਵਧੀਆ। ਹਾਂ ਇਹ ਤਾਂ ਨਹੀਂ ਤੈਨੂੰ ਵੀ ਇਹ ਤੂੰ ਕਹੀ ਚਾ ਕੇ
ਸਾਡੇ ਸਾਡੇ ਪਿੰਡ ਲਵਾਣੇ ਵਾਲੀ ਆ ਬੰਤ ਮੂੰਹ ਦੇ ਆ, ਦਸ ਸੱਤਰ ਹਜ਼ਾਰ ਤੋਂ ਵੱਧ ਪੈਲੀ ਹੈਗੀ ਕਿਸੇ ਦੀ ਦੱਸ?
ਨਹੀਂ ਬਈ, ਮੈਂ ਮੈਂ ਤੈਨੂੰ ਦੱਸਦਾ, ਹੋਰ ਕਿਸੇ ਦੀ ਵੀ ਪਤਾ ਨਹੀਂ ਮੈਨੂੰ, ਪਰ ਇਹ ਬਾਈ ਦੇ ਸੱਤਰ ਹਜ਼ਾਰ ਤੋਂ ਵੱਧ ਹੈ ਨਹੀਂ ਗੀ।
ਹੈ ਹਾਂ
ਮੈਂ ਵਾਹੀ ਆ ਪੈਲੀ ਅਕਸਰ ਇੰਨੇ ਸਾਲ ਮੈਂ ਵਾਹੀ ਆ, ਮੈਨੂੰ ਪਤਾ ਹੀ ਆ ਪੈਲੀ ਇਹਦੀ ਦਾ।
ਹੈਂ ਦੱਸ ਤੂੰ ਯਾਰ,
ਯਾਰ ਗੁਰੂ ਪਤੰਦਰੋ ਤੁਹਾਨੂੰ ਜ਼ਮੀਨ ਦਿੱਤੀ, ਤੁਸੀਂ ਮੇਰੀ
ਸੱਤਰ ਹਜ਼ਾਰ ਤੋਂ ਵੱਧ ਮੈਨੂੰ ਦੱਸ ਦੇ ਵੀ ਤੈਨੂੰ ਕੌਣ ਦੇ ਦੂਗਾ ਬਾਈ।
ਤੂੰ ਪਹਿਲੀ ਗੱਲ ਤਾਂ ਮੇਰੀ ਬਦਨਾਮੀ ਨਹੀਂ ਕਰਦੇ ਅਸੀਂ।
ਜ਼ਮੀਨ ਦੀ ਬਦਨਾਮੀ ਕਰੀ ਜਾਂਦੇ।
ਪਹਿਲੀ ਗੱਲ ਤਾਂ ਤੂੰ ਸਾਰੀ ਉਮਰ ਸਾਡੇ ਪਿੰਡ ਨੂੰ ਜ਼ਮੀਨ ਨਹੀਂ ਦਿੱਤੀ, ਬਗਾਨੇ ਪਿੰਡ ਤੋਂ ਜਾ ਕੇ ਜ਼ਮੀਨ ਦਿੰਦਾ ਰਿਹਾ। ਹੁਣ ਯਾਰ ਗਰੀਬ ਬੰਦਾ ਤੇਰੇ ਹੁਣ ਦੋ ਸਾਲ ਵਾਹੁੰਦਾ, ਤੇਰੀ ਜ਼ਮੀਨ ਸੁਧਾਰੀ, ਹੁਣ ਤੈਨੂੰ ਲਾਲਚ ਹੋ ਗਿਆ ਠੇਕੇਦਾਰ ਨੂੰ ਕੋਈ ਸਾਲ ਹੋਰ ਵਾਹ ਲੈਂਦੇ ਆ ਵਿਚਾਰੇ ਨੂੰ। ਹੈਂ ਤੇਰੀਆਂ ਮੋਟਰਾਂ ਉਹਨੇ ਬਣਾਈਆਂ, ਕੋਠੀਆਂ ਪਾ ਕੇ ਉਹਨੇ ਦਿੱਤੀਆਂ, ਹੁਣ ਤੂੰ ਰੌਲਾ ਕਾਹਦਾ ਪਾਦਾ
ਗੁਰੂਆ ਮੈਂ ਤਾਂ ਪਿੰਡ ਦੇ ਬੰਦੇ ਦਾ ਭਲਾ ਕਰਦਾ ਕਰਦਾ ਤੂੰ ਤਾਂ ਰੌਲਾ ਹੀ ਪਵਾਤਾ ਗੁਰੂਆ।
ਮੈਂ ਤਾਂ ਬਈ ਜਦੋਂ ਇਹ ਤੋਂ ਮੈਂ ਪੈਲੀ ਲਈ
ਯਾਰ?
ਉਹ ਮੈਂ ਤੈਨੂੰ ਉਦੋਂ ਵੀ ਆਖਿਆ ਸੀ ਵੀ
ਸੀ ਨਾ, ਤਾਂ ਮੈਂ ਤਾਂ ਇਹਦੇ ਮੋਟਰਾਂ ਦਾ ਵੇਖ ਵੇਖ ਮੈਂ ਤਾਂ ਛੱਡ ਗੱਲ ਦੇ ਬੋਰ ਇਹਦੇ ਬੈਠੇ ਹੋਏ ਸੀ, ਮੋਟਰਾਂ ਇਹਦੀਆਂ ਪਾਣੀ ਛੱਡ ਜਾਂਦੇ ਸੀ, ਕੋਠੇ ਇਹਦੇ ਉੱਤੋਂ ਛੱਤਾਂ ਇਹਦੀਆਂ, ਉਹ ਸਾਰੇ ਮੈਂ ਪਾਏ ਨੇ, ਬੋਰ ਇਹਦੇ ਮੈਂ ਸਹੀ ਕਰਾਏ ਨੇ।
ਹਾਂ ਹਾਂ ਯਾਰ ਕੱਲ ਨੂੰ ਇਹ ਮੇਰੇ ਨਾਲ ਵੀ ਐਂ ਕਰੂਗਾ। ਹੈਂ ਮੈਂ ਮੈਂ ਤਾਂ ਜੇ ਇਹਦੀ ਪਚਾਸੀ ਨੂੰ ਲਾ ਲਈਏ ਤਾਂ ਪਚਾਨਵੇਂ ਨੂੰ ਦੱਸੂਗਾ।
ਪਿੰਡ ਦੇ ਬੰਦੇ ਨਾਲ ਥੋੜ੍ਹਾ ਐਂ ਕਰਨਾ ਚਾਹੀਦਾ।
ਹੈਂ ਮੈਂ ਤਾਂ ਇਹਨੂੰ ਕੱਢੀ ਲੱਖ ਲੱਖ ਗਾਲ, ਮੈਂ ਕਿਹਾ ਉਹ ਬੰਤਿਆ ਤੁਸੀਂ ਗੁਰੂ ਇਹ ਕੀ ਕੀਤਾ, ਪਚੱਤਰ ਹਜ਼ਾਰ ਨੂੰ ਪੈਲੀ ਪੁੱਗਦੀ ਹੈ। ਕਹਿੰਦਾ ਬਾਈ ਮੈਂ ਤਾਂ ਲਈ ਪੈਂਹਠ ਨੂੰ ਆ। ਹੈਂ ਤੇ ਯਾਰ ਤੂੰ ਝੂਠ ਤਾਂ ਨਾ ਮਾਰ ਯਾਰ, ਝੂਠ ਤਾਂ ਨਾ ਮਾਰ, ਇਹ ਤੇ ਨਹੀਂ ਵਾਰਾ ਖਾਂਦਾ।
ਜੇ ਯਾਰ ਤੁਹਾਨੂੰ ਨਹੀਂ ਪੁੱਛਦੀ ਵੀ ਫਿਰ ਮੈਨੂੰ ਤਾਂ ਉਧਰ ਨਾਲ ਦੇ ਪਿੰਡ ਦੇ ਕਹਿੰਦੇ ਆ ਯਾਰ ਝੂਠ ਵਾਲੀ ਕਿਹੜੀ ਗੱਲ ਇਹਦੇ 'ਚ ਯਾਰ ਮੈਨੂੰ ਅਮ,
ਤੁਸੀਂ ਨਾ ਬੰਦੇ ਬਣ ਜਾਓ, ਠੇਕਾ ਵਧਾਤਾ ਯਾਰ, ਲੈ ਦਸ ਹਜ਼ਾਰ ਬੈਠੇ ਹੀ ਠੇਕਾ ਵਧਾ ਦੇਣ ਲੱਗੇ।
ਹੋਰ ਬਈ।
ਉਹ
ਮੇਰੇ ਵਰਗੇ ਨੇ ਵੱਧ ਤੋਂ ਵੱਧ ਨਹੀਂ ਤਾਂ ਪੰਜ ਚਾਰ ਹਜ਼ਾਰ ਤਾਂ ਵਧਾ ਹੀ ਦੇਣਾ ਸੀ ਫਿਰ।
ਗੁਰੂਆ ਤੂੰ ਤਾਂ ਬਿਨਾਂ ਗੱਲ ਤੋਂ ਰੌਲਾ ਪਵਾ ਕੇ ਰੱਖ। ਤੂੰ ਮੈਂ ਤੇਰੇ ਕੋਲੇ ਗੱਲ ਕੀਤੀ, ਤੂੰ ਗਾਂਹ ਮੇਰੇ ਠੇਕੇਦਾਰਾਂ ਕੋਲੇ ਗੱਲ ਕਰੀ ਜਾਂਦਾ।
ਯਾਰ ਰੌਲਾ ਕਿਉਂ ਯਾਰ? ਯਾਰ ਕਿਉਂ ਨਾ ਕਰੀ ਯਾਰ, ਤੂੰ ਝੂਠ ਕੇ ਝੂਠ ਕਿਉਂ ਮਾਰਿਆ, ਤੂੰ ਝੂਠ ਕਿਉਂ ਮਾਰਿਆ ਫਿਰ?
ਤੂੰ ਮੇਰੇ ਠੇਕੇਦਾਰਾਂ ਕੋਲੇ ਤੇ ਤੈਨੂੰ ਜਾਣ ਦੀ ਲੋੜ ਹੀ ਨਹੀਂ ਸੀ ਤੈਨੂੰ ਮੇਰੇ ਠੇ- ਉਹ ਜਾ ਯਾਰ ਪਰੇ ਚੰਦ ਯਾਰ, ਮੈਂ ਤਾਂ ਤੈਨੂੰ ਬੰਦਾ ਸਿਆਣਾ ਸਮਝਿਆ ਸੀ ਵੀ।
ਤਾਂ ਲਓ ਵੀ ਚੱਲ ਹੁਣ ਚੁੱਪ ਕਰ ਜਾ, ਬਹੁਤ ਤੇਰੀ ਔਕਾਤ ਦਾ ਪਤਾ ਲੱਗ ਗਿਆ, ਮੈਨੂੰ ਗੱਲ ਕਰ ਲੈਣ ਦੇ।
ਆ ਜਾ ਪਰੇ।
ਲਓ ਵੀ ਸੱਜਣੋ, ਅਸੀਂ ਛੋਟਾ ਜਿਹਾ ਨਾਟਕ ਬਣਾਇਆ ਸੀ ਕਿਉਂਕਿ ਮੈਂ ਕਈ ਬੰਦੇ ਵੇਖੇ ਆ ਜ਼ਮੀਨ ਦੇ ਦੇਣਗੇ ਸੱਤਰ ਹਜ਼ਾਰ ਨੂੰ ਤੇ ਲੋਕਾਂ ਨੂੰ ਦੱਸਣਗੇ ਵੀ ਅਸੀਂ ਅੱਸੀ ਹਜ਼ਾਰ ਨੂੰ ਦਿੱਤੀ ਆ, ਹਨਾ?
ਸਾਡੇ ਨਾਲ ਖੁਦ ਹੋਈ ਬਾਈ ਜੀ। ਸਾਡੇ ਤੋਂ ਬੰਦਾ ਕਹਿੰਦਾ ਸੀਗਾ ਜ਼ਮੀਨ ਸਾ- ਆ, ਉਹ ਵਾਹਵਾ ਚਿਰ ਹੋ ਗਿਆ ਜ਼ਮੀਨ ਅਸੀਂ ਲਈ ਸੀ, ਜ਼ਮੀਨ ਉਹਦੀ ਲਈ ਸੀ ਅਸੀਂ ਪੰਤਾਲੀ ਹਜ਼ਾਰ ਨੂੰ, ਤੇ ਉਹ ਕਹਿੰਦਾ ਤੁਸੀਂ ਪੰਜਾਹ ਹਜ਼ਾਰ ਰੁਪਈਆ ਇੱਥੇ ਲਿਖ ਦਿਓ ਤੇ ਸਾਈਨ ਕਰ ਦਿਓ, ਆਪਣੀ ਰੇਟ ਦੀ ਗੱਲ ਪੰਤਾਲੀ ਹਜ਼ਾਰ ਦੀ ਆ ਤੇ ਵੀ ਉਂਝ ਮੈਂ ਵੀ ਲਿਖਾਊਂਗਾ ਪੰਜਾਹ ਹਜ਼ਾਰ ਨੂੰ ਪੈਸੇ, ਕਹਿੰਦਾ ਵੀ ਪੰਤਾਲੀ ਹਜ਼ਾਰ ਦੇ ਹਿਸਾਬ ਤੇ ਲਾਊਂਗਾ।
ਹਾਂ ਹਾਂ ਅੱਛਾ ਹਾਂ
ਅਸੀਂ ਨਾ, ਅਸੀਂ ਜਵਾਬ ਦਿੱਤਾ।
ਸੱਚੀ ਇਹ ਗੱਲ ਲਿਖੀ ਤੁਸੀਂ ਯਾਰ, ਐ ਕਿ ਵਧੀਆ ਕੀਤਾ ਨਾ।
ਅਸੀਂ ਗੁਰੂ ਸਾਡੇ ਨਾਲ ਐ, ਮੈਂ ਆਖਿਆ ਗੁਰੂ ਤੁਸੀਂ ਤਾਂ ਲੋਕਾਂ ਨੂੰ ਐ ਕਰੀ ਜਾਂਦੇ, ਫਿਰ ਉਹਦੀ ਜ਼ਮੀਨ ਛੱਡਤੀ।
ਹੈ ਅੱਛਾ ਛੱਡਤੀ ਉਹਦੀ
ਹਾਂ, ਜਿੱਥੇ ਉਹ ਪੰਜਾਹ ਹਜ਼ਾਰ ਲਿਖਾਉਂਦਾ, ਜੇ ਮੰਨ ਲਓ ਉਹਨੇ ਕਿਸੇ ਨੂੰ ਗਾਂਹ ਜਾ ਕੇ ਪੰਜਾਹ ਹਜ਼ਾਰ ਰੁਪਈਆ ਗਰੀਬ ਮਾਰ ਕਰ ਦੇਣੀ ਸੀ।
ਤੇ ਪੰਜਾਹ ਹਜ਼ਾਰ ਵਿਖਾ ਕੇ ਗਰੀਬ ਮਾਰ ਹੋ ਜਾਣੀ ਸੀ। ਹੁਣ ਜਿਵੇਂ ਆ ਬੰਤ ਦੀ ਗਰੀਬ ਮਾਰ ਹੋ ਚੱਲੀ ਸੀ, ਜੇ ਮੈਨੂੰ ਨਾ ਪਤਾ ਲੱਗਦਾ ਤੇ ਤੂੰ ਤਾਂ ਲੰਗੜੀ ਲਾ ਗਿਆ ਸੀ ਨਾ।
ਹਾਂ ਹਾਂ
ਤਾਂ ਮਿੱਤਰੋ ਵੇਖ ਲਓ ਵੀ ਜਿਹੜੀ ਜਦੋਂ ਵੀ ਤੁਸੀਂ ਜ਼ਮੀਨ ਲੈਣੀ ਆ ਤੇ ਯਾਰ ਇੱਕ ਵਾਰਾਂ ਗੁਆਂਢੀ ਨੂੰ ਪੁੱਛ ਲਿਆ ਕਰੋ, ਜਾਂ ਜਿਹਨੇ ਉਹਦੀ ਜ਼ਮੀਨ ਲਈ ਹੁੰਦੀ ਨਾ ਉਹਨੂੰ ਪੁੱਛ ਲਿਆ ਕਰੋ ਵੀ ਯਾਰ ਤੂੰ ਕੀ ਰੇਟ ਲਈ ਆ ਤੇ ਕੀ ਹਿਸਾਬ ਕਿਤਾਬ ਆ ਕਿੱਦਾਂ, ਹਨਾ। ਬਾਕੀ ਗੱਲ ਇਹ ਆ ਵੀ ਜਿਹੜੀ ਜਿੰਨੇ ਨੂੰ ਤੁਸੀਂ ਲਈ ਹੁੰਦੀ ਆ ਅਗਲੇ ਨੂੰ ਸੱਚ ਗੱਲ ਦੱਸ ਦਿਆ ਕਰੋ ਵੀ ਸੱਜਣਾ ਸਾਡੇ ਕੋਲ ਇੰਨੇ ਨੂੰ ਆ ਤੇ ਇੰਨੇ ਨੂੰ ਗਾਂਹ, ਕਿਉਂਕਿ ਇੱਕ ਰੇਟ ਹੁੰਦਾ, ਇੱਕ ਮੁੱਲ ਹੁੰਦਾ, ਇੱਕ ਵੈਲਿਊ ਹੁੰਦੀ ਹੈ ਵੀ ਆਪਾਂ ਨੂੰ ਇਸ ਕਿੱਲੇ ਚੋਂ ਕਿੰਨੇ ਪੈਸੇ ਬਚਣਗੇ। ਕਿਉਂਕਿ ਮਿੱਤਰਾ ਜੇ ਪ੍ਰੋਫਿਟ ਆ ਤੇ ਕਿਸਾਨ ਬਚੂਗਾ, ਹਨਾ। ਕਿਉਂਕਿ ਚਲੋ ਵੀਹ ਕਿੱਲੇ ਜਿਹਦੇ ਕੋਲੇ ਹੈਗੀ ਆ ਉਹਦਾ ਉਹ ਅੱਜ ਕੱਲ੍ਹ ਨਾ ਜਿਹੜਾ ਬੰਦਾ ਪੈਲੀ ਠੇਕੇ ਦਿੰਦਾ ਨਾ ਤਾਂ ਉਹ ਅੱਜ ਕੱਲ੍ਹ ਕਰਜ਼ਾਈ ਆ, ਕਿਉਂਕਿ ਉਹ ਬੰਦਾ ਕਰਜ਼ੇ ਤੋਂ ਵੀ ਪਰੇ ਆ ਤੇ ਉਹਦੇ ਧੀ ਪੁੱਤ ਕਿਤੇ ਨਾ ਕਿਤੇ ਲੱਗਾ ਜ਼ਰੂਰ ਹੁੰਦਾ।
ਪਰ ਇੱਕ ਕਿਸਾਨ ਹੀ ਆ ਜਿਹੜਾ ਫਿਰ ਵੀ ਪੇਟ ਪਾਲਦਾ ਯਾਰ, ਫਿਰ ਵੀ ਉਹ ਨਜਾਇਜ਼ ਠੇਕਾ ਭਰੇ, ਇਹ ਗੱਲ ਮਾਰੀ ਆ। ਤੇ ਜਿਹੜੇ ਵੀਰ ਪੈਂਹਠ ਹਜ਼ਾਰ ਨੂੰ ਦੇ ਕੇ ਦੱਸਦੇ ਪਚੱਤਰ ਨੂੰ ਆ, ਲੱਖ ਲਾਹਨਤ ਉਹਨਾਂ ਨੂੰ, ਸੱਪ ਲੜੇ ਰਾਤ ਨੂੰ ਕਾਮਨ ਕਰੇਟ। ਤੇ ਮੇਰਾ ਵੀਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਵਾਸਤੇ ਆ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਮੁੰਡਿਆਂ ਦੀ ਐਕਟਿੰਗ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰੱਖਾ।